ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹ ਮਾਵਾਂ ਜ਼ਰੂਰ ਸੁਣੋ ਜੋ ਆਪਣੇ ਬੱਚਿਆਂ ਦੇ ਸੁਭਾਅ ਤੋਂ, ਆਦਤਾਂ ਤੋਂ ਬਹੁਤ ਪਰੇਸ਼ਾਨ ਨੇ। ਕਈ ਭੈਣਾਂ ਇਹ ਸਵਾਲ ਕਰਦੀਆਂ ਨੇ ਕਿ ਸਾਡਾ ਬੱਚਾ ਜਿੱਦ ਬਹੁਤ ਕਰਦਾ ਏ, ਸਾਡਾ ਬੱਚਾ ਹਰ ਵੇਲੇ ਗੁੱਸੇ ਦੇ ਵਿੱਚ ਰਹਿੰਦਾ ਏ, ਚਿੜਚਿੜਾ ਰਹਿੰਦਾ ਹੈ। ਤਾਂ ਉਹ ਭੈਣਾਂ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਆਪਾਂ ਇੱਕ ਰੋਟੀ ਦੇ ਰਾਹੀਂ ਆਪਣੇ ਬੱਚੇ ਦਾ ਸੁਭਾਅ, ਆਪਣੇ ਬੱਚੇ ਦੀਆਂ ਆਦਤਾਂ ਬਦਲ ਸਕਦੇ ਹਾਂ ਅਤੇ ਬੱਚੇ ਦੀ ਸਿਹਤ ਵੀ ਤੰਦਰੁਸਤ ਰਹੇਗੀ ਜੇਕਰ ਆਪਾਂ ਰੋਟੀ ਬਣਾਉਣ ਵੇਲੇ ਇਹ ਥੋੜ੍ਹਾ ਜਿਹਾ ਬਦਲਾਵ ਕਰ ਲਈਏ। ਤਾਂ ਅੱਜ ਦੀ ਵੀਡੀਓ ਨੂੰ ਭੈਣਾਂ ਜ਼ਰੂਰ ਸੁਣਨ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੇ ਕੰਮ ਆਉਣ ਵਾਲੀ ਆ, ਤੁਹਾਡੇ ਬੱਚੇ ਦੇ ਕੰਮ ਆਉਣ ਵਾਲੀ ਆ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ। ਦੇਖੋ ਭੈਣੋ, ਹਮੇਸ਼ਾ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹੋ ਸਮਝਾਉਂਦੇ ਹਨ ਕਿ ਜੈਸਾ ਅੰਨ ਤੈਸਾ ਮਨ। ਤਾਂ ਰੋਟੀ ਬਣਾਉਣ ਵੇਲੇ ਭੈਣਾਂ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਸ ਭੈਣ ਨੇ, ਜਿਸ ਔਰਤ ਨੇ ਘਰ ਦੇ ਵਿੱਚ ਭੋਜਨ ਤਿਆਰ ਕਰਨਾ ਹੈ, ਉਹਦਾ ਮਨ ਖੁਸ਼ ਹੋਵੇ, ਉਹਦਾ ਮਨ ਗੁਰਬਾਣੀ ਦੇ ਵਿੱਚ ਜੁੜਿਆ ਹੋਵੇ। ਜੇਕਰ ਉਹ ਗੁਰਬਾਣੀ ਦਾ ਪਾਠ ਕਰਦੀ ਕਰਦੀ ਭੋਜਨ ਪ੍ਰਸ਼ਾਦਾ ਤਿਆਰ ਕਰੇ ਤਾਂ ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਬਣ ਜਾਵੇਗਾ, ਅੰਮ੍ਰਿਤ ਬਣ ਕੇ ਖਾਣ ਵਾਲੇ ਜੀਆਂ ਦੇ ਉੱਤੇ ਅਸਰ ਕਰੇਗਾ ਅਤੇ ਉਹਨਾਂ ਜੀਆਂ ਦੇ ਸੁਭਾਅ ਦੇ ਵਿੱਚ, ਆਦਤਾਂ ਦੇ ਵਿੱਚ ਬਹੁਤ ਚੰਗੇ ਬਦਲਾਵ ਆਉਣਗੇ। ਪਰ ਸਿਰਫ ਭੈਣ ਨੇ ਹੀ ਗੁਰਬਾਣੀ ਦਾ ਪਾਠ ਕਰ ਲਿਆ, ਆਪਣੇ ਬੱਚੇ ਦੇ ਲਈ ਅਰਦਾਸ ਬੇਨਤੀ ਕਰ ਲਈ, ਇੰਨਾ ਹੀ ਕਾਫੀ ਨਹੀਂ ਆ। ਨਾਲ ਨਾਲ ਜੇਕਰ ਇਹ ਦੋ ਕੰਮ ਹੋਰ ਕਰ ਲੈਣ ਤਾਂ ਫਿਰ ਤਾਂ ਪੱਕੀ ਗਰੰਟੀ ਆ ਕਿ ਸਾਡੇ ਬੱਚੇ ਦੀ ਤੰਦਰੁਸਤੀ, ਤਰੱਕੀ ਦਿਨੋਂ ਦਿਨ ਵੱਧਦੀ ਜਾਵੇਗੀ, ਸਾਡੇ ਬੱਚੇ ਦਾ ਸੁਭਾਅ, ਆਦਤਾਂ ਜ਼ਰੂਰ ਬਦਲਣਗੀਆਂ। ਤਾਂ ਉਹ ਦੋ ਹੋਰ ਕੰਮ ਕਿਹੜੇ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਕਿ ਸਾਡੇ ਮਨ ਦੇ ਉੱਤੇ, ਸਾਡੇ ਤਨ ਦੇ ਉੱਤੇ ਸਾਡੇ ਵੱਲੋਂ ਖਾਧਾ ਹੋਇਆ ਭੋਜਨ ਪ੍ਰਸ਼ਾਦਾ ਕਿੰਜ ਅਸਰ ਕਰਦਾ ਹੈ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੰਤ ਜੀ ਰਹਿੰਦੇ ਸੀ ਜੋ ਹਰ ਕਿਸੇ ਦੀ ਮੁਸੀਬਤ ਦਾ ਹੱਲ ਪਲ ਦੇ ਵਿੱਚ ਕਰ ਦਿੰਦੇ। ਕੋਈ ਵੀ ਦੁਖੀ ਦੁਖਿਆਰਾ ਬੰਦਾ ਉਹਨਾਂ ਦੇ ਕੋਲ ਆਉਂਦਾ ਤਾਂ ਸੰਤ ਜੀ ਉਹਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਸੁਣ ਕੇ ਉਹਨੂੰ ਸਿੱਧਾ ਰਸਤਾ ਦਿਖਾ ਦਿੰਦੇ ਸੀ। ਇਸ ਕਰਕੇ ਉਸ ਨਗਰ ਦੇ ਲੋਕ ਬੜੇ ਖੁਸ਼ ਸਨ ਕਿ ਸਾਡੇ ਕੋਲ ਐਸੇ ਸੰਤ ਮਹਾਂਪੁਰਖ ਨੇ। ਕਹਿੰਦੇ ਹੌਲੀ ਹੌਲੀ ਉਹ ਸਾਧੂ ਸੰਤ ਫਕੀਰ ਜੀ ਦੀ ਪ੍ਰਸਿੱਧੀ ਇੰਨੀ ਵੱਧ ਗਈ ਕਿ ਬਾਹਰ ਦੇ ਨਗਰਾਂ ਤੱਕ ਵੀ ਪਹੁੰਚ ਗਈ। ਕਹਿੰਦੇ ਗੱਲ ਪਹੁੰਚਦਿਆਂ ਪਹੁੰਚਦਿਆਂ ਉਸ ਦੇਸ਼ ਦੇ ਰਾਜੇ ਤੱਕ ਪਹੁੰਚੀ। ਤੇ ਕਹਿੰਦੇ ਇੱਕ ਦਿਨ ਰਾਜਾ ਵੀ ਉਹ ਸਾਧੂ ਸੰਤ ਫਕੀਰ ਜੀ ਦੇ ਦਰਸ਼ਨ ਕਰਨ ਆਇਆ।
ਦਰਸ਼ਨ ਕੀਤੇ ਅਤੇ ਉਹ ਸਾਧੂ ਸੰਤ ਫਕੀਰ ਜੀ ਨੂੰ ਬੇਨਤੀ ਕੀਤੀ ਕਿ ਸਾਧੂ ਜੀ, ਤੁਹਾਡੇ ਕੋਲ ਇੰਨਾ ਵੱਡਾ ਗੁਣ ਆ, ਤੁਹਾਡੇ ਕੋਲ ਇੰਨਾ ਗਿਆਨ ਆ ਅਤੇ ਤੁਸੀਂ ਇੱਕ ਜੰਗਲ ਦੇ ਵਿੱਚ ਕੁਟੀਆ ਦੇ ਵਿੱਚ ਰਹਿ ਰਹੇ ਹੋ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਮਹਿਲ ਦੇ ਵਿੱਚ ਰੱਖਾਂਗਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿਓ। ਸਾਧੂ ਜੀ ਨੇ ਬੜਾ ਸਮਝਾਇਆ ਕਿ ਨਹੀਂ ਰਾਜਨ, ਮੈਂ ਇੱਥੇ ਬਹੁਤ ਖੁਸ਼ ਆ, ਮੇਰੇ ਕੋਲ ਸਵੇਰੇ ਸ਼ਾਮ ਸੰਗਤ ਆਉਂਦੀ ਆ, ਮੈਂ ਰੱਬ ਦਾ ਨਾਮ ਇੱਥੇ ਬੈਠ ਕੇ ਧਿਆਉਣਾ ਹਾਂ ਤਾਂ ਮੈਂ ਬਹੁਤ ਖੁਸ਼ ਆ, ਮੈਨੂੰ ਬਹੁਤੇ ਐਸ਼ ਆਰਾਮ ਦੀ ਕੋਈ ਲੋੜ ਨਹੀਂ ਆ, ਮੈਨੂੰ ਤਾਂ ਦੋ ਪ੍ਰਸ਼ਾਦਿਆਂ ਦੀ ਲੋੜ ਆ, ਉਹ ਮੈਨੂੰ ਮਿਲ ਜਾਂਦੇ ਨੇ, ਸੋ ਤੁਸੀਂ ਤਕਲੀਫ ਨਾ ਕਰੋ। ਪਰ ਕਹਿੰਦੇ ਰਾਜਾ ਜਿੱਦ ਕਰਨੋਂ ਨਾ ਹਟਿਆ। ਰਾਜਾ ਜ਼ੋਰ ਜ਼ਬਰਦਸਤੀ ਕਰਕੇ, ਜਿੱਦ ਕਰਕੇ ਸੰਤ ਜੀ ਨੂੰ ਆਪਣੇ ਨਾਲ ਲੈ ਗਿਆ। ਸੰਤ ਜੀ ਨੇ ਕਿਹਾ ਵੀ ਚਲੋ ਠੀਕ ਹੈ, ਜੇ ਬਹੁਤਾ ਕਹਿਣਾ ਹੈ ਤਾਂ ਮੈਂ ਕੁਝ ਦਿਨ ਤੇਰੇ ਮਹਿਲ ਦੇ ਵਿੱਚ ਰੁਕ ਜਾਂਦਾ ਹਾਂ। ਕਹਿੰਦੇ ਸਾਧੂ ਜੀ ਨੂੰ ਰਾਜਾ ਆਪਣੇ ਨਾਲ ਲੈ ਗਿਆ, ਸੋਹਣੇ ਆਸਣ ਵਿਛਾ ਕੇ ਦਿੱਤੇ, ਸੋਹਣਾ ਭੋਜਨ ਪ੍ਰਸ਼ਾਦਾ ਛਕਾਇਆ ਕਰਨ। ਪਰ ਕਹਿੰਦੇ ਦਿਨੋਂ ਦਿਨ ਸਾਧੂ ਜੀ ਦੇ ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਰਿਹਾ ਸੀ। ਸਾਧੂ ਜੀ ਖੁਦ ਵੀ ਸਮਝ ਨਹੀਂ ਸੀ ਪਾ ਰਹੇ ਵੀ ਮੇਰੇ ਸੁਭਾਅ ਦੇ ਵਿੱਚ ਇੰਨਾ ਬਦਲਾਅ ਕਿਉਂ ਆ ਰਿਹਾ ਹੈ। ਕਹਿੰਦੇ ਹੁਣ ਸਾਧੂ ਜੀ ਉੱਥੋਂ ਆਉਣ ਦਾ ਨਾਮ ਵੀ ਨਹੀਂ ਸੀ ਲੈ ਰਹੇ। ਚਾਰ ਪੰਜ ਮਹੀਨੇ ਸਾਧੂ ਜੀ ਉਸ ਮਹਿਲ ਦੇ ਵਿੱਚ ਰੁਕੇ। ਕਹਿੰਦੇ ਇੱਕ ਦਿਨ ਸਾਧੂ ਜੀ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਇੱਥੋਂ ਭੱਜ ਜਾਵਾਂ, ਅਤੇ ਉਹਨਾਂ ਨੇ ਭੱਜਣ ਲੱਗਿਆਂ ਰਾਣੀ ਦੇ ਕੁਝ ਗਹਿਣੇ ਚੋਰੀ ਕਰ ਲਏ। ਜੋ ਵੀ ਉਹਨੂੰ ਕੀਮਤੀ ਸਮਾਨ ਦਿਸਿਆ ਨਾ, ਉਹ ਚੁੱਕ ਕੇ ਮਹਿਲ ਛੱਡ ਕੇ ਸਾਧੂ ਭੱਜ ਗਿਆ। ਅਗਲੇ ਹੀ ਦਿਨ ਰਾਜੇ ਤੱਕ ਖਬਰ ਪਹੁੰਚੀ। ਰਾਜੇ ਨੇ ਵੀ ਉਹ ਸਾਧੂ ਸੰਤ ਜੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਇੱਧਰ ਸਾਧੂ ਜੀ ਰਾਜੇ ਤੋਂ ਬਚਦੇ ਬਚਾਉਂਦੇ ਭੱਜਦੇ ਜੰਗਲ ਤੱਕ ਪਹੁੰਚ ਗਏ। ਜੰਗਲ ਦੇ ਵਿੱਚ ਪਹੁੰਚੇ, ਉੱਥੇ ਥੱਕ ਗਏ ਸੀ, ਭੁੱਖ ਵੀ ਬਹੁਤ ਲੱਗੀ ਸੀ। ਕਹਿੰਦੇ ਇੱਕ ਦਰਖਤ ਦੇ ਹੇਠਾਂ ਬੈਠ ਗਏ। ਦਰਖਤ ਦੇ ਹੇਠਾਂ ਬੈਠ ਕੇ ਸਾਹ ਲਿਆ ਤਾਂ ਕਹਿੰਦੇ ਅਚਾਨਕ ਉੱਤੋਂ ਇੱਕ ਫਲ ਭੁੰਜੇ ਡਿੱਗਿਆ। ਹੁਣ ਸਾਧੂ ਜੀ ਨੂੰ ਭੁੱਖ ਬਹੁਤ ਲੱਗੀ ਸੀ, ਇਸ ਕਰਕੇ ਸਾਧੂ ਜੀ ਨੇ ਝੱਟ ਹੀ ਬਿਨਾਂ ਦੇਖਿਆਂ ਉਹ ਫਲ ਖਾ ਲਿਆ। ਹੁਣ ਉਹ ਫਲ ਦੇ ਵਿੱਚ ਪਤਾ ਨਹੀਂ ਕੀ ਸੀ। ਕਹਿੰਦੇ ਉਹ ਫਲ ਖਾਂਦਿਆਂ ਸਾਰ ਹੀ ਸਾਧੂ ਬਹੁਤ ਬਿਮਾਰ ਪੈ ਗਿਆ। ਕਹਿੰਦੇ ਸਾਧੂ ਦੇ ਖੂਨ ਦਾ ਕਤਰਾ ਕਤਰਾ ਜਿਵੇਂ ਸੁੱਕ ਗਿਆ ਹੋਵੇ। ਹਫ਼ਤੇ ਦੇ ਵਿੱਚ ਸਾਧੂ ਬਿਲਕੁਲ ਸੁੱਕ ਕੇ ਲੱਕੜ ਹੋ ਗਿਆ, ਮਰਨ ਕਿਨਾਰੇ ਪਹੁੰਚ ਗਿਆ। ਨਾ ਉੱਥੇ ਕੋਈ ਧਿਆਨ ਰੱਖਣ ਵਾਲਾ ਸੀ, ਨਾ ਕੋਈ ਖਾਣ ਪੀਣ ਨੂੰ ਦੇਣ ਵਾਲਾ ਸੀ। ਕਹਿੰਦੇ ਇੱਕ ਹਫ਼ਤਾ ਸਾਧੂ ਉੱਥੇ ਹੀ ਜੰਗਲ ਦੇ ਵਿੱਚ ਪਿਆ ਰਿਹਾ। ਕਹਿੰਦੇ ਹਫ਼ਤੇ ਬਾਅਦ ਇੱਕ ਸਵੇਰ ਐਸੀ ਆਈ ਜਦੋਂ ਸੂਰਜ ਦੀ ਪਹਿਲੀ ਕਿਰਨ ਸਾਧੂ ਜੀ ਤੇ ਪਈ ਨਾ, ਤਾਂ ਸਾਧੂ ਜੀ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮਨਾ, ਤੂੰ ਆਹ ਕੰਮ ਕਰਕੇ ਕੀ ਖੱਟਿਆ ਅਤੇ ਇਹ ਕੰਮ ਕਿਉਂ ਕੀਤਾ? ਤੈਨੂੰ ਤਾਂ ਮਾਇਆ ਦੇ ਨਾਲ ਕੋਈ ਪਿਆਰ ਹੀ ਨਹੀਂ ਸੀ, ਤੂੰ ਇਹ ਮਾਇਆ, ਇਹ ਗਹਿਣੇ ਕੀ ਕਰਨੇ ਸੀ ਜਿਹੜੇ ਤੂੰ ਲੈ ਕੇ ਉੱਥੋਂ ਭੱਜ ਪਿਆ? ਕਹਿੰਦੇ ਮਨ ਦੇ ਵਿੱਚ ਬਹੁਤ ਪਛਤਾਵਾ ਹੋਇਆ। ਕਹਿੰਦੇ ਹਿੰਮਤ ਕੀਤੀ, ਥੋੜਾ ਬਹੁਤਾ ਉੱਠਿਆ, ਉੱਥੇ ਕੋਈ ਹੋਰ ਦਰਖਤ ਲੱਗੇ ਸਨ, ਉੱਥੋਂ ਦੇਖ ਕੇ ਚੰਗੇ ਫਲ ਖਾਧੇ, ਤੁਰਨ ਜੋਗਾ ਹੋਇਆ। ਰਸਤੇ ਦੇ ਵਿੱਚ ਪਾਣੀ ਦਾ ਤਲਾਬ ਮਿਲਿਆ, ਉੱਥੋਂ ਪਾਣੀ ਪੀਤਾ। ਕਰਦਿਆਂ ਕਰਾਉਂਦਿਆਂ ਸਾਧੂ ਆਪਣਾ ਉਹ ਗਹਿਣਿਆਂ ਦਾ, ਪੈਸਿਆਂ ਦਾ ਥੈਲਾ ਲੈ ਕੇ ਰਾਜੇ ਦੇ ਦਰਬਾਰ ਪਹੁੰਚਿਆ। ਰਾਜੇ ਦੇ ਦਰਬਾਰ ਪਹੁੰਚ ਕੇ ਸਾਰਾ ਧਨ ਗਹਿਣੇ ਵਾਪਸ ਕਰ ਦਿੱਤੇ ਅਤੇ ਰਾਜੇ ਤੋਂ ਮਾਫੀ ਮੰਗੀ। ਕਹਿੰਦੇ ਰਾਜੇ ਨੇ ਕਿਹਾ ਵੀ ਸਾਧੂ ਜੀ, ਜੇ ਤੁਸੀਂ ਵਾਪਸ ਹੀ ਆਉਣਾ ਸੀ, ਇਹ ਧਨ ਦੇ ਵਿੱਚੋਂ ਕੁਝ ਖਰਚਣਾ ਵੀ ਨਹੀਂ ਸੀ, ਵਾਪਸ ਹੀ ਦੇਣਾ ਸੀ, ਤੇ ਚੋਰੀ ਕਰਕੇ ਭੱਜੇ ਕਿਉਂ? ਤੇ ਕਹਿੰਦੇ ਸਾਧੂ ਜੀ ਨੇ ਕਿਹਾ ਵੀ ਰਾਜਾ ਜੀ, ਮੈਨੂੰ ਤਾਂ ਖੁਦ ਨਹੀਂ ਪਤਾ ਕਿ ਮੈਂ ਇਹ ਕੰਮ ਕਿਉਂ ਕੀਤਾ। ਕਹਿੰਦੇ ਅੱਜ ਮੈਨੂੰ ਹਫ਼ਤਾ ਹੋ ਗਿਆ ਹੈ, ਮੈਂ ਕੁਝ ਵੀ ਖਾਧਾ ਪੀਤਾ ਨਹੀਂ ਆ। ਤੇਰੇ ਘਰ ਦਾ ਜੋ ਵੀ ਮੈਂ ਅੰਨ ਪਾਣੀ ਖਾਧਾ ਸੀ ਨਾ, ਉਹਦਾ ਅਸਰ ਮੇਰੇ ਅੰਦਰੋਂ ਖਤਮ ਹੋਇਆ ਤਾਂ ਮੈਨੂੰ ਸੋਝੀ ਆਈ ਆ ਵੀ ਮੇਰੇ ਨਾਲ ਇਹ ਸਭ ਕੁਝ ਕਿਉਂ ਹੋਇਆ। ਸਾਧੂ ਨੇ ਕਿਹਾ, ਰਾਜਾ, ਮੈਂ ਤੇਰੇ ਘਰ ਦੇ ਵਿੱਚ ਪਿਛਲੇ ਪੰਜ ਛੇ ਮਹੀਨਿਆਂ ਤੋਂ ਰਹਿ ਰਿਹਾ ਹਾਂ, ਤੇਰੇ ਘਰ ਦਾ ਭੋਜਨ ਖਾ ਰਿਹਾ ਹਾਂ ਅਤੇ ਤੇਰੇ ਭੋਜਨ ਦੇ ਅਸਰ ਕਰਕੇ ਮੇਰਾ ਸੁਭਾਅ ਇੱਦਾਂ ਦਾ ਬਣ ਗਿਆ, ਕਿਉਂਕਿ ਤੇਰੇ ਘਰ ਦੇ ਵਿੱਚ ਜੋ ਵੀ ਧਨ ਆ ਰਿਹਾ ਹੈ ਨਾ, ਉਹ ਇਮਾਨਦਾਰੀ ਦਾ ਨਹੀਂ ਆ। ਜਾਂ ਤਾਂ ਤੂੰ ਕਿਸੇ ਤੋਂ ਖੋਹ ਕੇ ਲਿਆ ਹੈ, ਜਾਂ ਤੂੰ ਕਿਸੇ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਲਿਆ ਹੈ। ਜੋ ਵੀ ਧਨ ਤੇਰੇ ਘਰ ਦੇ ਵਿੱਚ ਆ ਰਿਹਾ ਹੈ ਨਾ, ਇਹਦੇ ਪਿੱਛੇ ਜਾਂ ਤਾਂ ਤੇਰੀ ਚੁਸਤ ਚਲਾਕੀ ਆ, ਜਾਂ ਤੇਰੀ ਈਰਖਾ ਹੈ, ਜਾਂ ਹੰਕਾਰ ਹੈ। ਇਸ ਕਰਕੇ ਤੇਰੇ ਘਰ ਦਾ ਭੋਜਨ ਖਾ ਕੇ ਮੈਂ ਵੀ ਤੇਰੇ ਵਰਗਾ ਹੋ ਗਿਆ। ਮੇਰੇ ਮਨ ਦੇ ਵਿੱਚ ਜਿਵੇਂ ਤੈਨੂੰ ਹੋਰ ਵੱਧ ਤੋਂ ਵੱਧ ਪ੍ਰਾਪਤ ਕਰਨ ਦੀ ਲਾਲਸਾ ਹੈ ਨਾ, ਤੂੰ ਕਿੰਨਾ ਧਨ ਦੌਲਤ ਇਕੱਠਾ ਕਰ ਰਿਹਾ ਹੈ ਪਰ ਰੱਜ ਨਹੀਂ ਰਿਹਾ, ਉਸੇ ਹੀ ਤਰ੍ਹਾਂ ਮੇਰੇ ਵੀ ਮਨ ਦੇ ਵਿੱਚ ਇਹ ਲਾਲਚ ਆ ਗਿਆ ਸੀ, ਤਾਂ ਮੈਂ ਤੇਰੇ ਘਰੋਂ ਧਨ ਲੈ ਕੇ ਭੱਜ ਗਿਆ। ਪਰ ਜਿਉਂ ਹੀ ਤੇਰੇ ਘਰ ਦੇ ਅੰਨ ਦਾ ਅਸਰ ਮੇਰੇ ਅੰਦਰੋਂ ਖਤਮ ਹੋਇਆ ਤਾਂ ਮੈਨੂੰ ਆਪਣੀ ਸੋਝੀ ਆਈ ਵੀ ਮੈਂ ਕੀ ਸੀ ਤੇ ਕੀ ਬਣ ਗਿਆ। ਸੋ ਇਹ ਕਹਾਣੀ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਹੈ। ਕਹਾਣੀ ਦੇ ਪਾਤਰਾਂ ਵੱਲ, ਕਹਾਣੀ ਦੀ ਘਟਨਾਵਾਂ ਵੱਲ ਨਹੀਂ ਜਾਣਾ, ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ। ਅਤੇ ਕਹਾਣੀ ਦੀ ਸਿੱਖਿਆ ਸਾਨੂੰ ਬਹੁਤ ਵੱਡਾ ਸਬਕ ਸਿਖਾਉਂਦੀ ਹੈ ਕਿ ਜੋ ਵੀ ਭੋਜਨ ਪ੍ਰਸ਼ਾਦਾ ਅਸੀਂ ਛਕਦੇ ਹਾਂ, ਉਹ ਸਾਡੇ ਤਨ ਅਤੇ ਮਨ ਦੋਵਾਂ ਦੇ ਉੱਤੇ ਹੀ ਅਸਰ ਕਰਦਾ ਹੈ। ਸਾਡੀਆਂ ਆਦਤਾਂ ਸਾਡੇ ਸੁਭਾਅ ਨੂੰ ਬਦਲਣ ਦੀ ਤਾਕਤ ਰੱਖਦਾ ਹੈ। ਸਾਡੇ ਬਜ਼ੁਰਗ, ਸਾਡੇ ਸੰਤ ਮਹਾਂਪੁਰਖ ਇਹੋ ਜਿਹੀਆਂ ਕਹਾਣੀਆਂ ਸਾਨੂੰ ਤਾਂ ਹੀ ਸੁਣਾਉਂਦੇ ਸਨ ਤਾਂ ਜੋ ਸਾਨੂੰ ਸਹੀ ਗਿਆਨ ਮਿਲ ਸਕੇ, ਸਾਨੂੰ ਅਕਲ ਆਵੇ, ਸਾਨੂੰ ਮੱਤ ਆਵੇ, ਸਾਨੂੰ ਆਪਣੀ ਸੋਝੀ ਆਵੇ। ਸੋ ਇਹ ਕਹਾਣੀ ਦੀ ਸਿੱਖਿਆ ਲੈਣੀ ਆ। ਤਾਂ ਆਪਾਂ ਗੱਲ ਕਰ ਰਹੇ ਸੀ ਭੈਣਾਂ ਦੀ ਕਿ ਭੈਣਾਂ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਹ ਪਹਿਲਾਂ ਤਾਂ ਆਪ ਗੁਰਬਾਣੀ ਦਾ ਪਾਠ ਕਰਦੀਆਂ ਹੋਈਆਂ ਭੋਜਨ ਬਣਾਉਣ, ਰੋਟੀ ਦੇ ਵਿੱਚ ਗੁਰਬਾਣੀ ਦਾ ਗਿਆਨ ਮਿਲ ਜਾਵੇ। ਉਹ ਗਿਆਨ ਜਦੋਂ ਸਾਡੇ ਬੱਚੇ ਦੇ ਅੰਦਰ ਜਾਂ ਘਰ ਦੇ ਕਿਸੇ ਵੀ ਜੀਅ ਦੇ ਅੰਦਰ ਭੋਜਨ ਪ੍ਰਸ਼ਾਦੇ ਦੇ ਰਾਹੀਂ ਜਾਵੇਗਾ ਨਾ, ਉਹਦਾ ਜੀਵਨ ਜ਼ਰੂਰ ਬਦਲੇਗਾ। ਅਤੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਭੈਣਾਂ ਇੱਕ ਅਰਦਾਸ ਬੇਨਤੀ ਵੀ ਜ਼ਰੂਰ ਕਰਿਆ ਕਰਨ ਕਿ ਵਾਹਿਗੁਰੂ ਅਕਾਲ ਪੁਰਖ ਜੀ, ਇਹ ਜੋ ਵੀ ਅੰਨ ਪਾਣੀ ਸਾਡੇ ਘਰ ਦੇ ਵਿੱਚ ਬਣ ਰਿਹਾ ਹੈ, ਜੇਕਰ ਇਹਨੂੰ ਕਮਾਉਂਦਿਆਂ ਹੋਇਆਂ, ਇਹਨੂੰ ਬਣਾਉਂਦਿਆਂ ਹੋਇਆਂ ਸਾਡੇ ਤੋਂ ਕੋਈ ਗਲਤੀ ਹੋਈ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹ ਗਲਤੀ ਦੀ ਸਜ਼ਾ ਮੇਰੇ ਬੱਚੇ ਨੂੰ ਨਾ ਦਿਓ ਜੀ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ਣਾ।
ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਕਿ ਸੁਖਮਨੀ ਸਾਹਿਬ ਜੀ ਦੀਆਂ ਇਹ ਦੋ ਪੰਕਤੀਆਂ ਦਾ ਜਾਪ ਬੱਚੇ ਦੇ ਭੋਜਨ ਨੂੰ ਬਣਾਉਣ ਵੇਲੇ ਜਾਂ ਉਹਨੂੰ ਖਵਾਉਣ ਵੇਲੇ ਜਾਂ ਸਵੇਰੇ ਸਵੇਰੇ ਉਹ ਜਦੋਂ ਸੁੱਤਾ ਪਿਆ ਹੁੰਦਾ ਹੈ ਨਾ, ਉਹਦੇ ਸਿਰ ਦੇ ਉੱਤੇ ਹੱਥ ਫੇਰ ਕੇ ਇਹ ਦੋ ਪੰਕਤੀਆਂ ਦਾ ਜਾਪ ਜ਼ਰੂਰ ਕਰੀਏ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਅਤੇ ਬੱਚੇ ਨੂੰ ਇਹ ਦੋ ਆਦਤਾਂ ਜ਼ਰੂਰ ਸਿਖਾਉਣੀਆਂ ਨੇ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਸਿਰਫ ਮਾਂ ਨੇ ਪਾਠ ਕਰਕੇ ਭੋਜਨ ਪ੍ਰਸ਼ਾਦਾ ਬਣਾਇਆ ਏ, ਅਰਦਾਸ ਬੇਨਤੀ ਕੀਤੀ ਆ, ਉਹਦੇ ਨਾਲ ਨਾਲ ਜੇਕਰ ਬੱਚਾ ਵੀ ਇਹ ਦੋ ਕੰਮ ਕਰੇ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਬੱਚੇ ਨੂੰ ਇਹ ਆਦਤ ਬਚਪਨ ਤੋਂ ਹੀ ਪਾਉਣੀ ਆ ਕਿ ਪੁੱਤਰ ਜਦੋਂ ਵੀ ਆਪਾਂ ਭੋਜਨ ਪ੍ਰਸ਼ਾਦਾ ਛਕਣਾ ਏ, ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਏ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਭੋਜਨ ਛਕਣਾ ਹੈ। ਅਤੇ ਦੂਸਰੀ ਆਦਤ, ਇਹਦਾ ਤਾਂ ਖਾਸ ਧਿਆਨ ਰੱਖਣਾ, ਕਿਉਂਕਿ ਅੱਜ ਕੱਲ੍ਹ ਇਹ ਆਦਤ ਨਿਆਣਿਆਂ ਸਿਆਣਿਆਂ ਸਭ ਦੇ ਵਿੱਚ ਆ ਕਿ ਜਦੋਂ ਵੀ ਉਹ ਭੋਜਨ ਪ੍ਰਸ਼ਾਦਾ ਛਕਦੇ ਨੇ ਤਾਂ ਉਹਨਾਂ ਦਾ ਧਿਆਨ ਟੀ ਵੀ ਦੇ ਵਿੱਚ ਹੁੰਦਾ ਏ, ਮੋਬਾਈਲ ਦੇ ਵਿੱਚ ਹੁੰਦਾ ਏ। ਉਹ ਮੋਬਾਈਲ ਚਲਾਉਂਦਿਆਂ ਹੋਇਆਂ, ਟੀ ਵੀ ਦੇਖਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਛਕਦੇ ਨੇ। ਤਾਂ ਫਿਰ ਭੋਜਨ ਪ੍ਰਸ਼ਾਦੇ ਦੇ ਨਾਲ ਨਾਲ ਜੋ ਜਾਣਕਾਰੀ ਅਸੀਂ ਅੰਦਰ ਭੇਜ ਰਹੇ ਹਾਂ, ਤਾਂ ਭੋਜਨ ਪ੍ਰਸ਼ਾਦਾ ਛਕਦਿਆਂ ਛਕਦਿਆਂ ਜੋ ਚੀਜ਼ ਅਸੀਂ ਦੇਖ ਰਹੇ ਹਾਂ, ਸੁਣ ਰਹੇ ਹਾਂ ਨਾ, ਉਹ ਵੀ ਚੀਜ਼ ਸਾਡੇ ਅੰਦਰ ਹੀ ਜਾ ਰਹੀ ਆ। ਤਾਂ ਇਸ ਕਰਕੇ ਇਹ ਆਦਤ ਬੱਚੇ ਦੀ ਜ਼ਰੂਰ ਬਦਲਣੀ ਆ। ਜਦੋਂ ਵੀ ਉਹਨੇ ਭੋਜਨ ਪ੍ਰਸ਼ਾਦਾ ਛਕਣਾ ਏ, ਸਿਰਫ ਬੱਚੇ ਨਹੀਂ, ਆਪ ਵੀ ਸਿਆਣਿਆਂ ਨੇ ਵੀ ਇਹ ਨਿਯਮ ਆਪਣੇ ਘਰ ਦੇ ਵਿੱਚ ਬਣਾਉਣਾ ਕਿ ਰੋਟੀ ਖਾਣ ਲੱਗਿਆਂ ਟੀ ਵੀ ਮੋਬਾਈਲ ਦੋਵੇਂ ਬੰਦ ਕਰ ਦਿਓ। ਆਪਣੇ ਹੱਥ ਚੰਗੀ ਤਰ੍ਹਾਂ ਧੋ ਕੇ, ਸਿਰ ਢੱਕ ਕੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਛਕਣਾ ਹੈ। ਭੋਜਨ ਪ੍ਰਸ਼ਾਦੇ ਨੂੰ ਪੂਰਾ ਚਿੱਥ ਕੇ ਛਕਣਾ ਹੈ। ਛਕਣ ਤੋਂ ਬਾਅਦ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਆਪਣੇ ਜੂਠੇ ਬਰਤਨ ਪਹਿਲੀ ਗੱਲ ਤਾਂ ਸਾਨੂੰ ਆਪ ਸਾਫ਼ ਕਰਨੇ ਚਾਹੀਦੇ ਆ। ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਨਾ ਅਤੇ ਜਿਹੜਾ ਅੱਗੇ ਆਉਣ ਵਾਲਾ ਸਮਾਂ ਹੈ, ਇਹਦੇ ਵਿੱਚ ਹਰ ਬੰਦੇ ਨੂੰ ਹਰ ਇੱਕ ਕੰਮ ਆਉਣਾ ਚਾਹੀਦਾ ਹੈ। ਤਾਂ ਬੱਚਿਆਂ ਨੂੰ ਖਾਣਾ ਬਣਾਉਣਾ ਤਾਂ ਜ਼ਰੂਰ ਹੀ ਸਿਖਾਓ ਅਤੇ ਬਰਤਨ ਸਾਫ਼ ਕਰਨ ਦੇ ਵਿੱਚ ਕਦੇ ਵੀ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਬੰਦਿਆਂ ਨੂੰ, ਮੁੰਡਿਆਂ ਨੂੰ। ਉਹਨਾਂ ਨੂੰ ਲੱਗਦਾ ਵੀ ਇਹ ਕੰਮ ਤਾਂ ਔਰਤਾਂ ਦੇ ਕਰਨ ਵਾਲੇ ਨੇ, ਪਰ ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਇਹਦੇ ਵਿੱਚ ਹਰ ਬੰਦੇ ਨੂੰ ਆਪਣਾ ਕੰਮ ਆਪ ਕਰਨ ਦੀ ਆਦਤ ਪਾਉਣੀ ਪੈਣੀ ਆ। ਕਿਤੇ ਨਾ ਕਿਤੇ ਅਜਿਹਾ ਮੌਕਾ ਆ ਜਾਂਦਾ ਹੈ ਜਿੱਥੇ ਸਾਨੂੰ ਆਪਣੇ ਕੰਮ ਖੁਦ ਕਰਨੇ ਪੈਂਦੇ ਆ। ਤਾਂ ਆਪਣੇ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ। ਸੋ ਜੇ ਜੂਠੇ ਬਰਤਨ ਆਪਾਂ ਖੁਦ ਸਾਫ਼ ਕਰ ਲਵਾਂਗੇ ਤਾਂ ਛੋਟੇ ਨਹੀਂ ਹੋ ਜਾਵਾਂਗੇ। ਜੇ ਸਾਫ਼ ਨਹੀਂ ਕਰ ਸਕਦੇ, ਘੱਟੋ ਘੱਟ ਆਪਾਂ ਉਸ ਜਗ੍ਹਾ 'ਤੇ ਰੱਖ ਸਕਦੇ ਹਾਂ ਜਿੱਥੇ ਬਰਤਨ ਸਾਫ਼ ਕੀਤੇ ਜਾਂਦੇ ਆ। ਇੱਕ ਤਾਂ ਜਦੋਂ ਆਪਾਂ ਭੋਜਨ ਪ੍ਰਸ਼ਾਦਾ ਛਕ ਕੇ ਉੱਠ ਕੇ ਕੋਈ ਪੰਜ ਦਸ ਕਦਮ ਚੱਲਦੇ ਆ ਨਾ, ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਵੀ ਤੁਹਾਡਾ ਖਾਧਾ ਹੋਇਆ ਭੋਜਨ ਪਚ ਗਿਆ ਹੈ। ਜੇ ਖਾ ਕੇ ਉੱਥੇ ਹੀ ਬੈਠੇ ਰਹੇ ਤਾਂ ਉਹ ਭੋਜਨ ਪ੍ਰਸ਼ਾਦਾ ਸਹੀ ਤਰੀਕੇ ਦੇ ਨਾਲ ਨਹੀਂ ਪਚਦਾ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਹੈ। ਮਾਵਾਂ ਦੇ ਅੱਗੇ ਬੇਨਤੀ ਆ ਕਿ ਆਪਣੇ ਬੱਚਿਆਂ ਦੇ ਲਈ ਇਹ ਕੰਮ ਜ਼ਰੂਰ ਕਰਨ। ਖੁਦ ਵੀ ਗੁਰਬਾਣੀ ਦਾ ਪਾਠ ਕਰਕੇ ਭੋਜਨ ਪ੍ਰਸ਼ਾਦਾ ਬਣਾਉਣਾ ਹੈ। ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਤੱਕ ਮਨ ਖੁਸ਼ ਹੋਵੇ, ਗੁਰਬਾਣੀ ਦਾ ਪਾਠ ਮਨ ਅੰਦਰ ਚੱਲਦਾ ਹੋਵੇ, ਜਾਂ ਫਿਰ ਆਪਣੇ ਟੀਵੀ ਮੋਬਾਈਲ ਦੇ ਉੱਤਰ ਗੁਰੂ ਉੱਤੇ ਗੁਰਬਾਣੀ ਦਾ ਪਾਠ ਲਾ ਲਈਏ, ਸੁਣਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਈਏ। ਜਦੋਂ ਭੋਜਨ ਪ੍ਰਸ਼ਾਦਾ ਬੱਚੇ ਨੂੰ ਛਕਾਉਣਾ ਹੈ, ਉਦੋਂ ਵੀ ਮਨ ਦੇ ਵਿੱਚ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਚੱਲੇ ਅਤੇ ਬੱਚੇ ਨੂੰ ਭੋਜਨ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਚੰਗੀ ਤਰ੍ਹਾਂ ਹੱਥ ਧਵਾ ਕੇ ਉਹਨੂੰ ਕਹਿਣਾ ਕਿ ਸਿਰ ਢੱਕ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਫਿਰ ਭੋਜਨ ਪ੍ਰਸ਼ਾਦਾ ਛਕੋ। ਅਤੇ ਭੋਜਨ ਪ੍ਰਸ਼ਾਦਾ ਖਾਣ ਵੇਲੇ ਟੀਵੀ ਮੋਬਾਈਲ ਬਿਲਕੁਲ ਨਹੀਂ ਚਲਾਉਣਾ। ਇਹ ਤਿੰਨ ਚਾਰ ਆਦਤਾਂ ਆਪਾਂ ਘਰ ਦੇ ਵਿੱਚ ਬਦਲ ਲਈਆਂ ਤਾਂ ਸੱਚ ਕਰਕੇ ਜਾਣਿਓ, ਸਾਡੇ ਬੱਚੇ ਦੇ ਸੁਭਾਅ, ਆਦਤਾਂ ਦੇ ਵਿੱਚ, ਸਿਹਤ ਦੇ ਵਿੱਚ ਬਹੁਤ ਚੰਗਾ ਬਦਲਾਅ ਆਵੇਗਾ। ਬੱਚਾ ਤੰਦਰੁਸਤ ਰਹੇਗਾ, ਖੁਸ਼ ਰਹੇਗਾ ਅਤੇ ਹਮੇਸ਼ਾ ਤਰੱਕੀ ਕਰੇਗਾ। ਸੋ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਮੇਰੀਆਂ ਭੈਣਾਂ ਇਹਨੂੰ ਲਾਈਕ, ਸ਼ੇਅਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਕਿਸੇ ਹੋਰ ਤੱਕ ਵੀ ਪਹੁੰਚ ਸਕੇ। ਅਤੇ ਜੇਕਰ ਕੋਈ ਵੀ ਗੱਲ ਵਿੱਚ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।